ਪਿਛਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਸੱਤ ਮੁੱਢਲੀਆਂ ਚਿੰਤਾਵਾਂ ਬਾਰੇ ਦੱਸਿਆ ਜੋ ਜ਼ਿਆਦਾਤਰ ਵਿਕਰੇਤਾਵਾਂ ਨੂੰ ਆਨਬੋਰਡਿੰਗ ਪ੍ਰਕਿਰਿਆ ਦੌਰਾਨ ਹੁੰਦੀਆਂ ਹਨ। ਅਸੀਂ ਇਹ ਵੀ ਦਿਖਾਇਆ ਕਿ ਤੁਸੀਂ ਇੱਕ Seller Network Participant ਇਹਨਾਂ ਚਿੰਤਾਵਾਂ ਨੂੰ ਕਿਵੇਂ ਹੱਲ ਕਰ ਸਕਦੇ ਹੋ। ਤਾਂ ਅੱਗੇ ਕੀ ਹੈ? ਖੈਰ, ਜੇ ਤੁਸੀਂ ਆਪਣੇ ਵਿਕਰੇਤਾਵਾਂ ਨੂੰ ਆਨਬੋਰਡਿੰਗ ਲਈ ਸਮਝਾ ਦਿੱਤਾ ਹੈ ਅਤੇ ਉਹਨਾਂ ਦੀਆਂ ਮਹੱਤਵਪੂਰਨ ਚਿੰਤਾਵਾਂ ਦਾ ਜਵਾਬ ਦਿੱਤਾ ਹੈ, ਇਹ ਵਿਕਰੇਤਾਵਾਂ ਤੋਂ ਮਹੱਤਵਪੂਰਨ ਵੇਰਵੇ ਇਕੱਤਰ ਕਰਨ ਦਾ ਸਮਾਂ ਹੈ, ਤਾਂ ਜੋ ਤੁਹਾਨੂੰ ਆਨਬੋਰਡਿੰਗ ਦੀ ਪ੍ਰਕਿਰਿਆ ਵਿੱਚ ਕਿਸੇ ਵੀ ਸੰਚਾਲਨ ਚੁਣੌਤੀਆਂ ਦਾ ਜਾਂ ਦੇਰੀ ਦਾ ਸਾਹਮਣਾ ਕਰਨਾ ਪਵੇ। ਸਹੀ ਸਵਾਲ ਪੁੱਛਣ ਨਾਲ ਤੁਹਾਨੂੰ ਅਜਿਹਾ ਕਰਨ ਵਿੱਚ ਮਦਦ ਮਿਲਦੀ ਹੈ। ਇੱਥੇ ਕੁਝ ਸਵਾਲ ਹਨ ਜੋ ਤੁਹਾਨੂੰ ਆਪਣੇ ਵਿਕਰੇਤਾਵਾਂ ਤੋਂ ਲੋੜੀਂਦੀ ਸਾਰੀ ਜਾਣਕਾਰੀ ਦੇ ਸਕਦੇ ਹਨ। ਆਓ ਕੁਝ ਬੁਨਿਆਦੀ ਜਾਣਕਾਰੀ ਨਾਲ ਸ਼ੁਰੂ ਕਰੀਏ। ਵਿਕਰੇਤਾ ਦਾ ਨਾਮ, ਉਸ ਦੇ ਕਾਰੋਬਾਰ ਦਾ ਨਾਮ ਅਤੇ ਉਸ ਦੇ ਪੈਨ ਕਾਰਡ ਦੇ ਵੇਰਵੇ ਕੀ ਹਨ? ਅਗਲਾ, ਵਿਕਰੇਤਾ ਦਾ G S T I N ਕੀ ਹੈ? ਇਸ ਤੋਂ ਪਹਿਲਾਂ ਕਿ ਅਸੀਂ ਹੋਰ ਲਾਜ਼ਮੀ ਜਾਣਕਾਰੀ ਦੇ ਵੇਰਵਿਆਂ ਵੱਲ ਵਧੀਏ, ਆਓ ਪਹਿਲਾਂ ਤੁਹਾਨੂੰ G S T ਦੇ ਲਾਭਾਂ ਬਾਰੇ ਦੱਸਦੇ ਹਾਂ। ਮੋਟੇ ਤੌਰ ਤੇ G S T ਵਿਕਰੇਤਾ ਨੂੰ ਆਪਣੇ ਕਾਰੋਬਾਰ ਨੂੰ ਅਨੁਕੂਲ ਬਣਾਉਣ ਵਿੱਚ ਸਹਾਇਤਾ ਕਰਦਾ ਹੈ। ਕਿਵੇਂ? ਇਹ ਜਾਇਜ਼ਤਾ ਪ੍ਰਦਾਨ ਕਰਦਾ ਹੈ। G S T registration ਅਸੰਗਠਿਤ ਖੇਤਰ ਵਿੱਚ ਗੈਰ ਰਸਮੀ ਕਾਮਿਆਂ ਜਾਂ ਕਾਰੋਬਾਰ ਨੂੰ ਕਾਨੂੰਨੀ ਮਾਨਤਾ ਅਤੇ ਜਾਇਜ਼ਤਾ ਦਿੰਦਾ ਹੈ। ਇਹ ਗਾਹਕਾਂ ਅਤੇ ਸਪਲਾਇਰਾਂ ਨਾਲ ਵਿਸ਼ਵਾਸ ਬਣਾਉਣ ਵਿੱਚ ਮਦਦ ਕਰ ਸਕਦਾ ਹੈ ਅਤੇ ਬੈਂਕਾਂ ਤੋਂ ਲੋਨ ਜਾਂ ਕ੍ਰੈਡਿਟ ਪ੍ਰਾਪਤ ਕਰਨਾ ਵੀ ਆਸਾਨ ਬਣਾ ਸਕਦਾ ਹੈ। ਇਹ ਮੁਕਾਬਲੇਬਾਜ਼ੀ ਨੂੰ ਵਧਾਉਂਦਾ ਹੈ, ਜੋ ਕਾਰੋਬਾਰ ਲਈ ਚੰਗਾ ਹੈ। ਰਜਿਸਟਰ ਹੋਏ ਕਾਰੋਬਾਰ ਸੰਗਠਿਤ ਕਾਰੋਬਾਰਾਂ ਨਾਲ ਬਰਾਬਰ ਦੇ ਮੈਦਾਨ ਤੇ ਮੁਕਾਬਲਾ ਕਰ ਸਕਦੇ ਹਨ, ਕਿਉਂਕਿ ਉਹ ਆਪਣੇ ਗਾਹਕਾਂ ਨੂੰ G S T ਲਾਭ ਦੇਣ ਦੇ ਯੋਗ ਹੋਣਗੇ। ਇਹ ਕਾਰੋਬਾਰ ਵਿੱਚ ਆਸਾਨੀ ਲਿਆਉਂਦਾ ਹੈ। G S T registration ਹੋਰ ਰਜਿਸਟਰ ਹੋਈਆਂ ਇਕਾਈਆਂ ਨਾਲ ਕਾਰੋਬਾਰ ਕਰਨਾ ਆਸਾਨ ਬਣਾਉਂਦਾ ਹੈ, ਕਿਉਂਕਿ ਕਈ ਅਸਿੱਧੀਆਂ ਟੈਕਸ ਅਥਾਰਟੀਆਂ ਨਾਲ ਨਜਿੱਠਣ ਦੀ ਜ਼ਰੂਰਤ ਨਹੀਂ ਹੈ। ਇਹ ਸਰਕਾਰੀ ਯੋਜਨਾਵਾਂ ਤੱਕ ਪਹੁੰਚ ਪ੍ਰਦਾਨ ਕਰਦਾ ਹੈ। ਰਜਿਸਟਰ ਹੋਏ ਕਾਰੋਬਾਰ ਵੱਖ-ਵੱਖ ਸਰਕਾਰੀ ਯੋਜਨਾਵਾਂ ਅਤੇ ਫਾਇਦਿਆਂ ਦਾ ਲਾਭ ਲੈ ਸਕਦੇ ਹਨ, ਜੋ ਉਹਨਾਂ ਦੇ ਵਿਕਾਸ ਅਤੇ ਵਿਸਥਾਰ ਵਿੱਚ ਸਹਾਇਤਾ ਕਰ ਸਕਦੇ ਹਨ। ਲੋੜੀਂਦੀ ਹੋਰ ਲਾਜ਼ਮੀ ਜਾਣਕਾਰੀ ਹੈ: ਵਿਕਰੇਤਾ ਦੀ ਪੂਰਤੀ ਕਵਰੇਜ ਕੀ ਹੈ? ਵਿਕਰੇਤਾ ਦੀ ਸੇਵਾ ਯੋਗਤਾ ਨੂੰ ਪਰਿਭਾਸ਼ਿਤ ਕਰਨ ਲਈ ਇਹ ਜ਼ਰੂਰੀ ਹੈ। ਵਿਕਰੇਤਾ ਦਾ ਪਿੰਨ ਕੋਡ ਅਤੇ ਪਤਾ। ਇਹ ਲੌਜਿਸਟਿਕਸ Seller Network Participant ਜਾਂ ਆਫ ਨੈਟਵਰਕ ਲੌਜਿਸਟਿਕਸ ਦੁਆਰਾ ਆਰਡਰ ਚੁੱਕਣ ਲਈ ਲੋੜੀਂਦਾ ਹੈ। ਜੇ ਸਥਾਨ ਵਿੱਚ ਢਾਂਚਾਗਤ ਪਤੇ ਦੀ ਘਾਟ ਹੈ, ਤਾਂ ਅਕਸ਼ਾਂਸ਼ ਜਾਂ ਦੇਸ਼ਾਂਤ ਜਾਂ ਨੇੜਲੇ ਲੈਂਡਮਾਰਕ ਦੇ ਰੂਪ ਵਿੱਚ ਸਥਾਨ ਡੇਟਾ ਨੂੰ ਵੀ ਕੈਪਚਰ ਕੀਤਾ ਜਾਣਾ ਚਾਹੀਦਾ ਹੈ।
ਤੁਹਾਡੇ ਵਿਕਰੇਤਾਵਾਂ ਤੋਂ ਇਕੱਤਰ ਕਰਨ ਲਈ ਹੋਰ ਜ਼ਰੂਰੀ ਵੇਰਵਿਆਂ ਵਿੱਚ ਵਾਅਦਾ ਕੀਤਾ ਗਿਆ ਅਤੇ ਆਪਸ ਵਿੱਚ ਸਹਿਮਤ ਹੋਇਆਂ ਭੇਜਣ ਦਾ ਸਮਾਂ, ਉਹ ਵਿਸ਼ੇਸ਼ ਉਤਪਾਦ ਸ਼੍ਰੇਣੀਆਂ ਜੇ ਉਹ ਵੇਚਣ ਵਿੱਚ ਦਿਲਚਸਪੀ ਰੱਖਦੇ ਹਨ ਅਤੇ ਵਿਕਰੀ ਕੀਮਤ ਦੇ ਨਾਲ ਹਰੇਕ ਸਟਾਕ ਕੀਪਿੰਗ ਯੂਨਿਟ S K U ਬਾਰੇ ਵਿਸਥਾਰਿਤ ਜਾਣਕਾਰੀ ਸ਼ਾਮਲ ਹੈ, ਜੋ ਇੱਕ ਆਨਲਾਈਨ ਕੈਟਲੌਗ ਬਣਾਉਣ ਲਈ ਜ਼ਰੂਰੀ ਹੈ। ਜੇ ਤੁਸੀਂ ਇਸ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ ਕੈਟਲੌਗ ਬਣਾਉਣ ਤੇ ਸਾਡੀ ਵੀਡੀਓ ਦੇਖੋ। ਵਿਕਰੇਤਾ ਬਾਰੇ ਤੁਹਾਨੂੰ ਹੋਰ ਕਿਹੜੇ ਵੇਰਵੇ ਜਾਣਨ ਦੀ ਲੋੜ ਹੋਵੇਗੀ? ਕੀ ਵਿਕਰੇਤਾ ਪਹਿਲਾਂ ਹੀ ਆਨਲਾਈਨ ਵੇਚ ਰਿਹਾ ਹੈ? ਜੇ ਉਹ ਵੇਚ ਰਹੇ ਹਨ ਤਾਂ ਈ-ਕਾਮਰਸ ਅਭਿਆਸ ਨਾਲ ਉਹਨਾਂ ਦੀ ਜਾਣ ਪਛਾਣ ਸਿਖਲਾਈ ਪ੍ਰਕਿਰਿਆ ਨੂੰ ਤੇਜ਼ ਕਰ ਸਕਦੀ ਹੈ। ਇਨਵੈਂਟਰੀ ਅਤੇ ਕੀਮਤ ਨੂੰ ਅਪਡੇਟ ਕਰਨ ਲਈ ਵਿਕਰੇਤਾ ਦੀ ਸਿਖਲਾਈ ਲੋੜ ਦੀ ਜਾਂਚ ਕਰੋ। ਉਪਲਬਧਤਾ ਅਤੇ ਕੀਮਤ ਬਾਰੇ ਸਹੀ ਜਾਣਕਾਰੀ ਨੂੰ ਯਕੀਨੀ ਬਣਾਉਣ ਲਈ ਇਹ ਲੋੜੀਂਦਾ ਹੈ। ਆਰਡਰ ਪ੍ਰੋਸੈਸਿੰਗ ਲਈ ਵਿਕਰੇਤਾ ਦੀ ਸਿਖਲਾਈ ਲੋੜ ਦੀ ਜਾਂਚ ਕਰੋ। ਇਹ ਆਰਡਰਾਂ ਨੂੰ ਸੁਚਾਰੂ ਢੰਗ ਨਾਲ ਪ੍ਰੋਸੈਸ ਕਰਨ ਲਈ ਲੋੜੀਂਦਾ ਹੈ। ਪੈਕੇਜਿੰਗ, ਵਾਪਸੀ, ਨੁਕਸਾਨ ਆਦਿ ਨਾਲ ਸੰਬੰਧਿਤ ਕਮਿਸ਼ਨਾਂ ਅਤੇ ਸੰਚਾਲਨ ਦੀ ਲਾਗਤ ਬਾਰੇ ਵਿਕਰੇਤਾ ਦੀ ਸਮਝ ਦੀ ਜਾਂਚ ਕਰੋ। ਇਹ ਇਸ ਗੱਲ ਨੂੰ ਯਕੀਨੀ ਬਣਾਉਣ ਲਈ ਲੋੜੀਂਦਾ ਹੈ ਕਿ ਕੋਈ ਆਰਡਰ ਤੋਂ ਬਾਅਦ ਸਮੱਸਿਆ ਨਾ ਹੋਣ ਅਤੇ ਜੇ ਹੋਣ ਤਾਂ ਉਹਨਾਂ ਨੂੰ ਕਿਵੇਂ ਸੰਭਾਲਣਾ ਹੈ। ਸਾਰੀਆਂ ਕਾਰੋਬਾਰੀ ਚਰਚਾਵਾਂ ਲਈ ਵਿਕਰੇਤਾ ਦਾ ਇੱਕ ਸੰਪਰਕ ਬਿੰਦੂ ਕੌਣ ਹੈ, ਉਹਨਾਂ ਦਾ ਨਾਮ, ਸੰਪਰਕ ਨੰਬਰ ਅਤੇ ਈਮੇਲ। ਇਹ ਜਾਣਕਾਰੀ ਵਿਕਾਸ ਅਤੇ ਕਾਰੋਬਾਰ ਬਾਰੇ ਸਾਰੀਆਂ ਚਰਚਾਵਾਂ ਲਈ ਹੈ। ਸੰਚਾਲਨ ਲਈ ਵਿਕਰੇਤਾ ਦਾ ਇੱਕ ਸੰਪਰਕ ਬਿੰਦੂ ਕੌਣ ਹੈ, ਉਹਨਾਂ ਦਾ ਨਾਮ, ਸੰਪਰਕ ਨੰਬਰ ਅਤੇ ਈਮੇਲ, ਉਹਨਾਂ ਦੀ ਲੌਜਿਸਟਿਕ ਪਿਕਅਪ, ਆਰਡਰ ਪ੍ਰੋਸੈਸਿੰਗ ਆਦਿ ਦੇ ਕੌਣ ਫਾਲੋਅਪ ਕਰੇਗਾ, ਇਹ ਜਾਣਕਾਰੀ ਸੰਚਾਲਨਾਂ ਅਤੇ ਖਰੀਦਦਾਰ ਦੀਆਂ ਸ਼ਿਕਾਇਤਾਂ ਦੇ ਪ੍ਰਬੰਧਨ ਲਈ ਲੋੜੀਂਦੀ ਹੈ। ਵਿਕਰੇਤਾ ਦੇ ਬੈਂਕ ਵੇਰਵੇ। ਇੱਕ ਕੈਂਸਲ ਕੀਤਾ ਬੈਂਕ ਚੈੱਕ ਤੁਹਾਨੂੰ ਖਾਤੇ ਦੇ ਸਾਰੇ ਵੇਰਵੇ ਪ੍ਰਦਾਨ ਕਰਦਾ ਹੈ। ਹੋਰ ਵੇਰਵੇ ਜਿਵੇਂ ਕਿ ਸ਼੍ਰੇਣੀ ਵਿਸ਼ੇਸ਼ ਲੋੜਾਂ, ਉਦਾਹਰਣ ਲਈ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੇ ਵਿਕਰੇਤਾਵਾਂ ਲਈ ਵਿਕਰੇਤਾ ਦਾ F S S A I licence number ਲੋੜੀਂਦਾ ਹੈ। ਈ-ਕਾਮਰਸ ਨਿਯਮਾਂ ਦੇ ਤਹਿਤ ਤੁਹਾਨੂੰ ਕਿਸੇ ਵੀ ਸ਼ਿਕਾਇਤ ਨਿਪਟਾਰੇ ਲਈ ਦਫ਼ਤਰ ਦੇ ਸੰਪਰਕ ਵੇਰਵਿਆਂ ਦੀ ਵੀ ਲੋੜ ਹੁੰਦੀ ਹੈ। ਹੁਣ ਤੱਕ ਤੁਸੀਂ ਵਿਕਰੇਤਾ ਆਨਬੋਰਡਿੰਗ ਪ੍ਰਕਿਰਿਆ ਦੇ ਕੁਝ ਮੁੱਢਲੇ ਪਹਿਲੂਆਂ, ਆਪਣੇ ਵਿਕਰੇਤਾਵਾਂ ਨੂੰ ਕਿਵੇਂ ਸਮਝਾਉਣਾ ਹੈ ਅਤੇ ਉਹਨਾਂ ਦੀਆਂ ਚਿੰਤਾਵਾਂ ਨੂੰ ਕਿਵੇਂ ਹੱਲ ਕਰਨਾ ਹੈ ਬਾਰੇ ਸਿੱਖਿਆ ਹੈ। ਇਸ ਵੀਡੀਓ ਵਿੱਚ ਅਸੀਂ ਕੁਝ ਮਹੱਤਵਪੂਰਨ ਵੇਰਵਿਆਂ ਬਾਰੇ ਦੱਸਿਆ ਹੈ ਜੋ ਤੁਹਾਨੂੰ ਆਪਣੇ ਵਿਕਰੇਤਾਵਾਂ ਦੇ ਸਮੂਹ ਨੂੰ ਰਜਿਸਟਰ ਅਤੇ ਔਨਬੋਰਡ ਕਰਨ ਲਈ ਲੋੜੀਂਦੇ ਹਨ। ਜਦੋਂ Seller Network Participant ਕੋਲ ਸਾਰੀ ਜਾਣਕਾਰੀ ਹੋ ਜਾਂਦੀ ਹੈ ਤਾਂ ਉਹ ਆਪਣੇ Seller Network Participant ਤੇ ਵਿਕਰੇਤਾਵਾਂ ਨੂੰ ਰਜਿਸਟਰ ਕਰਕੇ ਅਤੇ ਵਿਕਰੇਤਾ ਲਈ ਇੱਕ ਡਿਜੀਟਲ ਕੈਟਲੌਗ ਬਣਾ ਕੇ ਉਹਨਾਂ ਨੂੰ ਔਨਬੋਰਡ ਕਰਨ ਨਾਲ ਅੱਗੇ ਵਧ ਸਕਦਾ ਹੈ। ਇਸ ਤੋਂ ਪਹਿਲਾਂ ਕਿ ਅਸੀਂ ਇਸ ਵੀਡੀਓ ਨੂੰ ਖਤਮ ਕਰੀਏ, ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਕੁਝ ਸਮਾਂ ਲੈ ਕੇ ਨਿਮਨਲਿਖਤ ਬੇਦਾਵੇ ਦੀ ਸਮੀਖਿਆ ਕਰੋ। ਕਿਰਪਾ ਕਰਕੇ ਨੋਟ ਕਰੋ ਕਿ ਇਹ Seller Network Participant ਦੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਵਿਕਰੇਤਾਵਾਂ ਦੀ ਉਚਿਤ ਜਾਂਚ ਕਰੇ।
Seller Network Participant ਨੂੰ ਇਹ ਯਕੀਨੀ ਬਣਾਉਣਾ ਪੈਂਦਾ ਹੈ ਕਿ ਵਿਕਰੇਤਾ ਕੋਲ ਆਪਣੇ ਉਤਪਾਦਾਂ ਨੂੰ ਆਨਲਾਈਨ ਵੇਚਣ ਲਈ ਸਾਰੇ ਲੋੜੀਂਦੇ ਪਰਮਿਟ ਅਤੇ ਲਾਇਸੈਂਸ ਹਨ ਅਤੇ ਵਿਕਰੇਤਾ ਸੰਚਾਲਨ ਦੌਰਾਨ ਸਾਰੇ ਲਾਗੂ ਕਾਨੂੰਨਾਂ ਅਤੇ ਨਿਯਮਾਂ ਦੀ ਪਾਲਣਾ ਕਰਦਾ ਹੈ। Seller Network Participant ਨੂੰ ਇਹ ਵੀ ਯਕੀਨੀ ਬਣਾਉਣਾ ਪੈਂਦਾ ਹੈ ਕਿ ਉਹਨਾਂ ਦੇ ਆਨਬੋਰਡ ਕੀਤੇ ਵਿਕਰੇਤਾ ਦੁਆਰਾ ਸੂਚੀਬੱਧ ਕੀਤੇ ਜਾ ਰਹੇ ਉਤਪਾਦਾਂ ਨੂੰ ਆਨਲਾਈਨ ਵੇਚਣ ਦੀ ਆਗਿਆ ਦਿੱਤੀ ਜਾਂਦੀ ਹੈ। ਅੰਤ ਵਿੱਚ ਇਹ ਯਕੀਨੀ ਬਣਾਉਣਾ Seller Network Participant ਦੀ ਜ਼ਿੰਮੇਵਾਰੀ ਹੈ ਕਿ ਵਿਕਰੇਤਾ ਉਹ ਸਾਰੀਆਂ ਘੋਸ਼ਣਾਵਾਂ ਅਤੇ ਖੁਲਾਸੇ ਕਰਦਾ ਹੈ ਜੋ ਲਾਗੂ ਕਾਨੂੰਨਾਂ ਤਹਿਤ ਲਾਜ਼ਮੀ ਹਨ। ਇਸ ਦੇ ਨਾਲ ਅਸੀਂ ਆਨਬੋਰਡਿੰਗ ਵਿਖੇ ਵਿਕਰੇਤਾ ਬਾਰੇ ਜਾਣਕਾਰੀ ਅਤੇ ਵੇਰਵੇ ਇਕੱਤਰ ਕਰਨ ਬਾਰੇ ਇਸ ਚੈਪਟਰ ਦੇ ਅੰਤ ਤੇ ਪਹੁੰਚ ਗਏ ਹਾਂ। ਅਗਲੀ ਵੀਡੀਓ ਕੈਟਲੌਗ ਬਣਾਉਣ ਬਾਰੇ ਹੈ। ਇਸ ਵਿੱਚ ਉਹਨਾਂ ਉਤਪਾਦਾਂ ਦਾ ਡਿਜੀਟਲ ਡੇਟਾਬੇਸ ਬਣਾਉਣਾ ਸ਼ਾਮਿਲ ਹੈ ਜੋ ਵਿਕਰੇਤਾ Seller Network Participant ਰਾਹੀਂ ਵੇਚਣਾ ਚਾਹੁੰਦਾ ਹੈ। ਜੇ ਤੁਸੀਂ ਡਿਜੀਟਲ ਕੈਟਲੌਗ ਬਣਾਉਣ ਬਾਰੇ ਸਭ ਕੁਝ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਵਿਸ਼ੇ ਤੇ ਵੀਡੀਓ ਦੇਖ ਸਕਦੇ ਹੋ।